ਮਾਂ ਬਣਨ ਦੀ ਚਾਹਤ ਇੱਕ ਅਜਿਹਾ ਸੁਪਨਾ ਹੈ ਜਿਹੜਾ ਕਿ ਹਰ ਇੱਕ ਔਰਤ ਦੇ ਦਿਲ ਵਿੱਚ ਹੁੰਦਾ ਹੈ, ਪਰ ਜ਼ਿੰਦਗੀ ਦੀਆਂ ਕੁਝ ਉਲਝਣਾਂ ਅਤੇ ਕੁਝ ਸਰੀਰਕ ਪਰੇਸ਼ਾਨੀਆਂ ਕਰਕੇ ਇਹ ਸੁਪਨਾ ਅਧੂਰਾ ਹੀ ਰਹਿ ਜਾਂਦਾ ਹੈ। ਸੋ ਅੱਜ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇੱਕ ਅਜਿਹਾ ਆਯੁਰਵੈਦਿਕ ਇਲਾਜ ਦੱਸਾਂਗੇ ਜਿਹੜਾ ਕਿ ਪੁਰਾਣੇ ਵੈਦਾਂ ਦੁਆਰਾ ਬਾਂਝ ਰਾਣੀਆਂ ਨੂੰ ਦਿੱਤਾ ਜਾਂਦਾ ਸੀ ਤਾਂ ਕਿ ਉਹ ਰਾਜਾ ਪਰਿਵਾਰ ਨੂੰ ਉਹਨਾਂ ਦਾ ਵਾਰਸ ਦੇ ਸਕੇ। ਸੋ ਐਲੋਵੇਰਾ ਦਾ ਜਿਹੜਾ ਬੂਟਾ ਹੁੰਦਾ ਹੈ ਉਹ ਤਾਂ ਹਰ ਇੱਕ ਦੇ ਘਰ ਦੇ ਵਿੱਚ ਹੀ ਹੁੰਦਾ ਹੈ, ਪਰ ਇਸ ਐਲੋਵੇਰਾ ਦੇ ਬੂਟੇ ਨੂੰ ਕਿਹੜੀ ਬਿਮਾਰੀ ਤੇ ਕਿਸ ਤਰ੍ਹਾਂ ਯੂਜ਼ ਕਰਨਾ ਹੈ ਇਹ ਕਿਸੇ ਨੂੰ ਵੀ ਪਤਾ ਨਹੀਂ ਹੁੰਦਾ। ਸੋ ਇਸੇ ਵੀਡੀਓ ਦੇ ਵਿੱਚ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਐਲੋਵੇਰਾ ਦਾ ਬੂਟਾ ਕਿਸ ਤਰ੍ਹਾਂ ਔਰਤਾਂ ਅਤੇ ਮਰਦਾਂ ਦੋਵਾਂ ਦਾ ਹੀ ਬਾਂਝਪਨ ਦੂਰ ਕਰ ਸਕਦਾ ਹੈ। ਐਲੋਵੇਰਾ ਦਾ ਤੁਸੀਂ ਪੰਤਾਲੀ ਦਿਨਾਂ ਤੱਕ ਇੱਕ ਕੜਾਹ ਬਣਾ ਕੇ ਖਾਣਾ ਹੈ, ਜਿਸ ਦੀ ਰੈਸਿਪੀ ਤੁਹਾਨੂੰ ਅੱਗੇ ਦੱਸਾਂਗੇ। ਇਹ ਕੜਾਹ ਜੇ ਦੋਵੇਂ ਪਤੀ ਪਤਨੀ ਰੋਜ਼ ਪੰਤਾਲੀ ਦਿਨਾਂ ਤੱਕ ਖਾ ਲੈਣ ਤਾਂ ਉਹਨਾਂ ਦਾ ਜਿਹੜਾ ਬਾਂਝਪਨ ਹੈ, ਉਹਨਾਂ ਦੀ ਕੁੱਖ ਜਿਹੜੀ ਬਾਂਝ ਪਈ ਆ ਉਹ ਜਲਦੀ ਹਰੀ ਹੋ ਜਾਵੇਗੀ। ਸੋ ਇਸ ਵੀਡੀਓ ਨੂੰ ਅੱਗੇ ਵੇਖਣ ਤੋਂ ਪਹਿਲਾਂ ਜੇਕਰ ਤੁਸੀਂ ਫੇਸਬੁੱਕ ਤੇ ਸਾਨੂੰ ਦੇਖ ਰਹੇ ਹੋ ਤਾਂ ਫੇਸਬੁੱਕ ਤੇ ਸਾਡੇ ਪੇਜ ਨੂੰ ਫੋਲੋ ਕਰ ਲਓ ਤੇ YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾਓ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਤੁਸੀਂ ਤਕਰੀਬਨ ਦਸ ਕਿਲੋ ਐਲੋਵੇਰਾ ਲੈ ਲੈਣੀ ਹੈ। ਫਿਰ ਇਸ ਵਿੱਚ ਸਾਰੀ ਐਲੋਵੇਰਾ ਦੀ ਤੁਸੀਂ ਗੁੱਦ ਕੱਢ ਲੈਣੀ ਹੈ, ਜਿਸ ਤੋਂ ਬਾਅਦ ਤਕਰੀਬਨ ਛੇ ਤੋਂ ਸੱਤ ਕਿਲੋ ਗੁੱਦ ਤੁਹਾਡੇ ਕੋਲ ਰਹਿ ਜਾਵੇਗੀ। ਫਿਰ ਤੁਸੀਂ ਐਲੋਵੇਰਾ ਦੀ ਇਸ ਕੱਢੀ ਹੋਈ ਜੈਲ ਨੂੰ ਕਿਸੇ ਪਿੱਤਲ ਜਾਂ ਲੋਹੇ ਦੀ ਕੜਾਹੀ ਦੇ ਵਿੱਚ ਗੈਸ ਦੇ ਉੱਪਰ ਪਕਾਉਣਾ ਹੈ। ਜਦੋਂ ਤੁਸੀਂ ਇਹ ਛੇ ਤੋਂ ਸੱਤ ਕਿਲੋ ਐਲੋਵੇਰਾ ਜੈਲ ਪਕਾਓਗੇ ਤਾਂ ਤਕਰੀਬਨ ਪੱਕਣ ਤੋਂ ਬਾਅਦ ਇਹ ਐਲੋਵੇਰਾ ਜੈਲ ਜਿਹੜੀ ਹੈ ਤੁਹਾਡੇ ਕੋਲ ਇੱਕ ਤੋਂ ਡੇਢ ਕਿਲੋ ਰਹਿ ਜਾਵੇਗੀ। ਇਸ ਤੋਂ ਬਾਅਦ ਤੁਸੀਂ ਦੋ ਵੱਡੀਆਂ ਕੜਛੀਆਂ ਇਸ ਦੇ ਵਿੱਚ ਦੇਸੀ ਘਿਓ ਪਾਉਣਾ ਹੈ। ਇਸ ਨੂੰ ਚੰਗੀ ਤਰ੍ਹਾਂ ਗੈਸ ਦੇ ਉੱਪਰ ਸਿਮ ਆਂਚ ਦੇ ਉੱਤੇ ਪਕਾ ਲੈਣਾ ਹੈ। ਇਸ ਤੋਂ ਬਾਅਦ ਸੌ ਗ੍ਰਾਮ ਸੂਜੀ, ਸੌ ਗ੍ਰਾਮ ਬੇਸਨ, ਸੌ ਗ੍ਰਾਮ ਜਵਾਰ ਦਾ ਆਟਾ। ਹੁਣ ਤੁਸੀਂ ਇਹਨਾਂ ਤਿੰਨਾਂ ਆਟਿਆਂ ਨੂੰ ਦੇਸੀ ਘੀ ਦੇ ਵਿੱਚ ਭੁੰਨ ਲੈਣਾ ਹੈ। ਹੁਣ ਤੁਸੀਂ ਥੋੜ੍ਹੀ ਜਿਹੀ ਗੂੰਦ ਲੈ ਕੇ ਉਸ ਨੂੰ ਵੀ ਦੇਸੀ ਘੀ ਦੇ ਵਿੱਚ ਭੁੰਨ ਲੈਣਾ ਹੈ ਅਤੇ ਉਸ ਤੋਂ ਬਾਅਦ ਮਿਕਸੀ ਗ੍ਰਾਈਂਡਰ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰ ਲੈਣਾ ਹੈ। ਇਸ ਤੋਂ ਬਾਅਦ ਜਿਹੜਾ ਵੀ ਤੁਸੀਂ ਸਮਾਨ ਤਿਆਰ ਕੀਤਾ, ਜਿਵੇਂ ਕਿ ਦੇਸੀ ਘੀ 'ਚ ਭੁੰਨੀ ਹੋਈ ਐਲੋਵੇਰਾ ਜੈਲ, ਤਿੰਨੋਂ ਤਰ੍ਹਾਂ ਦੇ ਭੁੰਨੇ ਹੋਏ ਆਟੇ ਅਤੇ ਗ੍ਰਾਈਂਡ ਕੀਤੀ ਹੋਈ ਗੂੰਦ, ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਰਲਾ ਲੈਣਾ ਹੈ। ਇਸ ਤੋਂ ਬਾਅਦ ਤੁਸੀਂ ਸਵਾਦ ਅਨੁਸਾਰ ਇਸ ਦੇ ਵਿੱਚ ਮਿੱਠਾ ਪਾ ਸਕਦੇ ਹੋ, ਭਾਵੇਂ ਤਾਂ ਤੁਸੀਂ ਸ਼ੱਕਰ ਪਾ ਲਵੋ, ਭਾਵੇਂ ਤਾਂ ਤੁਸੀਂ ਬੂਰਾ ਖੰਡ ਪਾ ਲਵੋ। ਹੁਣ ਇਸ ਦੇ ਲੱਡੂ ਬਣਾ ਕੇ ਜੇ ਪਤੀ ਪਤਨੀ ਦੋਵੇਂ ਰੋਜ਼ਾਨਾ ਪੰਤਾਲੀ ਦਿਨਾਂ ਤੱਕ ਖਾ ਲੈਣ ਤਾਂ ਜਿਹੜੀ ਉਹਨਾਂ ਦੀ ਸੰਤਾਨ ਪ੍ਰਾਪਤੀ ਦੀ ਇੱਛਾ ਕਈ ਸਾਲਾਂ ਤੋਂ ਪੂਰੀ ਨਹੀਂ ਹੋਈ, ਉਹ ਕੁਝ ਹੀ ਦਿਨਾਂ ਦੇ ਵਿੱਚ ਪੂਰੀ ਹੋ ਜਾਵੇਗੀ। ਐਲੋਵੇਰਾ ਦਾ ਇਹ ਨੁਸਖਾ ਬੜਾ ਹੀ ਸਟੀਕ ਇਲਾਜ ਹੈ। ਇੱਕ ਵਾਰ ਤੁਸੀਂ ਪੰਤਾਲੀ ਦਿਨਾਂ ਤੱਕ ਇਸ ਨੂੰ ਵਰਤ ਕੇ ਦੇਖੋ, ਦੋਵੇਂ ਪਤੀ ਪਤਨੀ ਇਹ ਕੜਾਹ ਤੁਸੀਂ ਇਸਤੇਮਾਲ ਕਰਕੇ ਦੇਖੋ, ਹੋ ਹੀ ਨਹੀਂ ਸਕਦਾ ਕਿ ਤੁਹਾਡੀ ਸੁੰਨੀ ਕੁੱਖ ਹਰੀ ਨਾ ਹੋਵੇ। ਸੋ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਵੇਖਣ ਦੇ ਲਈ ਪੰਜਾਬੀ ਟੀਵੀ ਨਾਲ ਜੁੜੇ ਰਹੋ। ਧੰਨਵਾਦ।